ਹਾਂਜੀ ਮਨਦੀਪ ਮਨਦੀਪ ਕਿੱਥੇ ਆ ਹਾਂਜੀ ਹਾਂ ਕੀ ਨਾਮ ਤੇ ਕੀ ਚਾਹਵਾ ਜਾਂਦੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਫੋਟੋਆਂ ਕਰਵਾ ਰਹੀਆਂ ਨੇ ਜੀ ਕੇਕ ਦੇ ਨਾਲ ਮੇਰਾ ਸਪਾਂਸਰਿੰਗ ਨਾਮ ਆ ਜੀ ਅੱਜ ਤਾਂ ਨਤਨਤਨ ਬਾਬਾ ਦੀਪ ਸਿੰਘ ਜੀ ਦੇ ਗਰੁੱਪਸ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਅੱਜ ਜਿਹੜਾ ਮਨੂ ਵੀਰ ਵੱਲੋਂ ਕੇਕ ਦਾ ਕਿਤਨਾਂ ਦਾ 600 ਪਾਉਂਡ ਦਾ ਕੇਕ ਆ ਔਰ ਇਹ ਕੇਕ ਜਿਹੜਾ ਕੀ ਅੰਮ੍ਰਿਤਸਰ ਦਾ ਇੱਕ ਖਿੱਚ ਦਾ ਕੇਂਦਰ ਹੁੰਦਾ ਹੁਣ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਕੇਕ ਨਾਲ ਸੈਲਫੀਆਂ ਔਰ ਫੋਟੋਆਂ ਇਹ ਕੀਕ ਵੀ ਕਿਹਾ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ ਇੱਕ 50 ਪਾਉਂਡ ਤੋਂ ਸ਼ੁਰੂ ਹੋ ਕੇ ਅੱਜ 600 ਪਾਉਂਡ ਤੱਕ ਆਇਆ ਪਰ ਇਹ ਕੀਕ ਦੀ ਇੱਕ ਖਾਸੀਤਾ ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ ਇਹ ਨਗਰ ਕੀਰਨ ਦੇ ਰੂਟ ਤੇ ਲੈ ਕੇ ਜਾਣਾ ਤੇ ਇੱਥੇ ਗੱਤਕਾ ਸਾਹਿਬ ਆਪਣੇ ਘੋੜੇ ਹਾਥੀ ਹੋਰ ਮਤਲਬ ਜਿਤਨਾ ਵੀ ਮਤਲਬ ਕਲਚਰ ਜੋ ਗੱਤਕਾ ਦਾ ਕਲਚਰ ਹਾਂਜੀ ਉਹਨਾਂ ਦੇ ਹਿਸਾਬ ਨਾਲ ਲੈ ਗਏ ਪਰ ਡ్రਾਈ ਫਰੂਟ ਵਾਲਾ ਕੀਕ ਬਹੁਤ ਆਸਥਾ ਵਾਲੀ ਸਾਡੀ ਦੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਤੁਸੀਂ ਦੇਖਦੇ ਫਿਰ ਵੀ ਬਿਲਕੁਲ ਜੋ ਵੀ ਹੈ ਨਹੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਕਰਦਾ ਔਰ ਦੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ ਸ਼ਰਦਾ ਵਾ ਜੀ ਵੀ ਆਸਥਾ ਜਿੱਦਾਂ ਜੁੜੀ ਆ ਲੰਗਰ ਬੜੇ ਤਰ੍ਹਾਂ ਦੇ ਨੇਕਾ ਹੀ ਲੰਗਰ ਲੱਗਦੇ ਆ ਕੋਈ ਡਰਾਈਵਰ ਜਿੱਦੀ ਸ਼ਰਦਾ ਜਿਤਨਾ ਉਤਨਾ ਉਤਨਾ ਵੀਰ ਦੀ ਸ਼ਰਦਾ ਕੇਕ ਦੀ ਆ ਕੇਕ ਦੀ ਸ਼ਰਦਾ ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ ਠੀਕ ਹੈ ਜੀ ਦੇਉ ਹਾਂਜੀ ਹਾਂਜੀ ਕੀ ਨਾਮ ਤੋਂ ਕੀ ਕਹਣਾ ਚਾਹੁੰਦੇ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਖੇਤ ਦਾ ਕੇਂਦਰ ਬਣਿਆ ਜੀ ਕੇਕ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਸਤਿ ਆਪਈ ਸਤਿਕਾਰ ਤੇ ਸਾਡੇ ਗੁਰੂ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁ ਮੁਬਾਰਕਾਂ ਤੇ ਇਹ ਹਰ ਸਾਲ ਵੀਰ ਸਖਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸਖਤ ਵਿੱਚ ਵਰਤਾਇਆ ਜਾਂਦਾ ਇਹ ਬਹੁਤ ਵਧੀਆ ਪ੍ਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ। ਹਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ। ਬੈਗਰ ਜੀ ਨੇ ਸੇਵਾ ਲਈ ਹੈ ਜੀ ਉਹ ਨਿਭਾ ਰਹੇ ਆਂ ਜਦੋਂ ਤੱਕ ਨਿਭਾਵਾਂਗੇ ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ। ਹਾਂ ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਤੇ ਤੈਨੂੰ ਲੈ ਕੇ। ਅੱਜ ਦੇ ਦਿਨ ਲੈ ਕੇ ਹੁਣ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ ਘੋੜੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਪਹਿਰਾਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਨੇ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਫਿਰ ਕਿੰਨਾ ਜਲਾ ਸੈਲੀਬ੍ਰੇਟਾ ਉਹ ਕੀਤਾ ਜਾਏ ਜੀ ਬਿਲਕੁਲ ਬਿਲਕੁਲ ਹੋਰ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਠੀਕ ਹੈ ਅੱਜ ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਕੇਕ ਤਿਆਰ ਕੀਤਾ ਗਿਆ ਜੀ ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ ਪੰਲਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ ਅਨ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਪੌਂਡ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌਂਡ ਤੱਕ ਕੇਕ ਦਾ ਤੁਸੀਂ ਪਹੁੰਚ ਚੁੱਕੇ ਹੋ ਇਹ ਕੇਕ ਜੀ ਅੱਜ 600 ਪੌਂਡ ਦਾ ਤਿਆਰ ਕੀਤਾ ਗਿਆ ਜੋ ਕਿ 12 ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦੇ ਆ ਜੀ ਇਹ ਕੇਕ ਆਪਾਂ 50 ਪੌਂਡ ਤੋਂ ਸ਼ੁਰੂ ਕੀਤਾ ਸੀ ਜੋ ਕਿ ਅੱਜ 600 ਪੌਂਡ ਦਾ ਕੇਕ ਪਹੁੰਚ ਗਿਆ ਜੀ ਤਾਂ ਇਹਨੂੰ ਕਿੰਨੀ ਕੁ ਮਿੰਟ ਲੱਗਦੀ ਹੈ ਜੀ ਇਹ ਕੇਕ ਨੂੰ ਤਿਆਰ ਕਰਨ ਦੇ ਇਹ ਤਕਰੀਬਨ 4 ਦਿਨ ਲੱਗਦੇ ਆ ਜੀ ਸਪੈਸ਼ਲ ਜੰਮੂ ਤੋਂ ਕਾਰੀਗਰ ਆਂਦਾ ਪਹਿਲਾਂ 4-5 ਦਿਨ ਉਹ ਬੇਸ ਤਿਆਰ ਕਰਦਾ ਫਿਰ ਅੱਜ ਕੀ ਆਈਦਰ ਦਿਨ ਆ ਕੇ ਫਿਰ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫੇਰ ਉਹ ਤਿਆਰ ਕਰਕੇ ਜਾਂਦਾ ਕਿੰਨੇ ਕਾਰੀਗਰ ਆਉਂਦੇ ਨੇ ਜੀ ਇਸ ਤਕਰੀਬਨ 5 ਕਾਰੀਗਰ ਆਉਂਦੇ ਆ ਜੀ ਤੇ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਇਹਦੇ ਤੁਸੀਂ ਦੇਖ ਰਹੇ ਹੋ ਜੀ ਡ్రਾਈ ਫਰੂਟ ਪਾਇਆ ਗਿਆ ਜੀ ਫਰੂਟ ਪਾਇਆ ਗਿਆ ਜੀ ਚਾਕਲੇਟ ਜੈਮਸ ਅੰਗੂਰ ਸਟਰਾਬੇਰੀ ਕਿਵੀ ਸੇਵ ਸਭ ਕੁਝ ਪਾਇਆ ਕੋਈ ਆਪਾਂ ਚੀਜ਼ ਐਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਜਨਾਈ ਪਈ ਹੋਏ ਸਪੈਸ਼ਲ ਕੇਕ ਤਿਆਰ ਕਰਵਾਇਆ ਹਾਂ ਜੀ ਜੀ ਸਪੈਸ਼ਲ ਕੇਕ ਤਿਆਰ ਹੈ ਜੀ ਆ ਇਹਨੂੰ ਖਿੱਚਦਾ ਕੇਂਦਰ ਵੀ ਕਿਹਾ ਇਹਨੂੰ ਪੂਰਾ ਖਿੱਚਦਾ ਕੇਂਦਰ ਕਿਹਾ ਜਾਂਦਾ ਜੀ ਰਾਤੀ 12 ਵਜੇ ਆਪਾਂ ਕੇਕ ਉੱਥੇ ਜਾ ਕੇ ਕੱਟਦੇ ਆ ਬਸ ਉਹਦੇ ਦੀ ਦੇਖ ਰਿਓ ਕਿਵੇਂ ਸੰਗਤ ਆ ਗਈ ਹੈ ਜੀ ਬਸ ਹੁਣੇ ਆਪਾਂ ਇਹ ਹਾਥੀ ਊਂਟ ਘੋੜੇ ਦੇ ਨਾਲ ਗਤਕਾ ਪਾਰਟੀ ਦੇ ਨਾਲ ਆਪਾਂ ਕੇਕ ਟਰਾਲੀ ਤੇ ਲੈ ਕੇ ਜਾਵਾਂਗੇ ਜੋ ਕਿ ਇਹ ਕੇਕ ਜੀ ਬੇਸਿਕਲੀ ਟਰਾਲੀ 'ਚਲਾ ਕੇ ਕੇ ਵਜਦਾ ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕੀ ਦੋ ਟਰਾਲੀ ਵਾਲਾ ਕੇਕ ਆਏਗਾ ਤੇ ਕਿਦੋਂ ਆਪਾਂ ਸਕਾ ਕੇ ਜੀ ਜੇ ਇੱਕ ਤਰ੍ਹਾਂ ਅਸੀਂ ਗੱਲ ਕਰੀਏ ਜਿਹੜਾ ਟਰਾਲੀ ਤੇ ਕੇਕ ਤੁਸੀਂ ਲੱਗ ਜਾਂਦੇ ਉਹ ਵਾਲਾ ਸਮਝ ਨਹੀਂ ਜਿਹੜਾ ਹੋਰ ਵੱਡਾ ਕੇਕ ਮੈਂ ਕਹਾਂ ਜੀ ਬਾਬਾ ਜੀ ਸਿਰ ਤੇ ਅੰਜੀ ਅਸ਼ੀਰਵਾਦ ਦੇਣ ਜੀ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਆ ਅਸ਼ੀਰਵਾਦ ਦੇਣ ਆਪਾਂ ਦੋ ਟਰਾਲੀ ਤੇ ਲੈ ਕੇ ਜਾਏ ਰਹੇ ਆਪਾਂ ਦੇ ਵੱਲੋਂ ਕਿੰਨਾ ਕੋ ਪਿਆਰ ਦਿੱਤਾ ਜੀ ਮੈਂ ਕਹਾਂ ਜੀ ਮੇਰੇ ਇਕੱਲੇ ਦੀ ਕੁਛ ਨਹੀਂ ਆ ਜੀ ਮੇਰੇ ਸਭ ਵੀਰਾ ਭੈਣਾ ਭਰਾਵਾਂ ਦਾ ਸੰਯੋਗ ਦੇ ਨਾਲ ਹੀ ਅੱਜ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ ਇਸੇ ਤਰ੍ਹਾਂ ਹੀ ਆਪਾਂ ਅੱਗੇ ਵਧ ਚੜ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਸਾਨੂੰ ਤੁਹਾਨੂੰ ਕੀ ਨਾ ਸੀ ਜੇ ਉਹਨਾਂ ਦੇ ਸਮਝ ਵਿੱਚ ਪਾਉ ਉਹਨਾਂ ਸਾਫ ਸੰਗਤਾਂ ਨੇ ਜਾਣਾਈ ਜੀ ਸੰਗਤਾਂ ਨੂੰ ਇਹ ਹੀ ਹੈ ਜੀ ਕੋਈ ਗੁਰੂ ਦੇ ਲੜ ਲੱਗੋ ਜੀ ਇਹਨਾਂ ਨਸ਼ੇ ਤੋਂ ਦੂਰ ਹੋਵੇ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂ ਜੀ ਬਿਲਕੁਲ